ਇਹ ਬੜੀ ਮਹਾਨ ਹਸਤੀ ਦਾ ਨਗਰ ਹੈ ਜੀ, ਪੰਜਾਬੀ ਲੋਕ ਗਾਇਕ ਪੂਰਨ ਚੰਦ ਹਜਰਾਵਾਂ ਵਾਲੇ।
ਅੱਛਾ ਅੱਛਾ,
ਹਾਂਜੀ ਹਾਂ, ਉਹਨਾਂ ਦਾ ਬੇਟਾ ਹੈ ਮੰਗੀ ਯਮਲਾ ਜੀ।
ਠੀਕ ਹੈ ਠੀਕ ਹੈ।
ਹਾਂ, ਇੱਥੇ ਨੇੜੇ ਅਸੀਂ ਅੱਜ ਸ਼ੂਟ ਤੇ ਆਏ ਹੋਏ ਹਾਂ ਤੇ ਉਹਨਾਂ ਵੱਲੋਂ ਚਾਹ ਦਾ ਸੱਦਾ ਵੀ ਚਾਹ ਪੀ ਲਈਏ। ਤੇ ਮੈਂ ਤੁਹਾਡਾ ਆਪਣੀ ਉਹੀ ਰਮੇਸ਼ ਬਰੇਟਿਆਂ ਵਾਲਾ ਤੇ ਚੱਲੇ ਆਂ ਵੀਰੇ ਦੇ ਘਰੇ ਚਾਹ ਪੀਣ ਮੰਗੀ ਯਮਲੇ ਦੇ। ਉਸ ਤੋਂ ਬਾਅਦ ਸ਼ੂਟ ਤੇ ਜਾਵਾਂਗੇ। ਹਾਂ, ਸ਼ੂਟ ਤੇ ਜਾ ਕੇ ਫਿਰ ਤੁਹਾਨੂੰ ਉਸ ਲੋਕੇਸ਼ਨ ਤੇ ਮਿਲਾਂਗੇ।
ਘਰ ਹੈ ਉਸਤਾਦ ਜੀ।
ਹਾਂ ਜੀ, ਪਹੁੰਚ ਗਏ ਅਸੀਂ ਬਾਪੂ ਜੀ ਦੇ ਨਗਰ ਚ, ਪਿੰਡ ਘਰੇ ਪੂਰਨ ਚੰਦ ਹਜਰਾਵਾਂ ਵਾਲਿਆਂ ਦੇ ਬੇਟਾ ਜੀ
ਲਓ ਬਾਈ ਜੀ।
ਜੀ, ਸਤਿ ਸ਼੍ਰੀ ਅਕਾਲ।
ਨੇ, ਸਾਡਾ ਛੋਟਾ ਵੀਰ ਮੰਗੀ ਯਮਲਾ।
ਜੀ ਜੀ
ਵਾਹ ਜੀ ਵਾਹ, ਚਾਹ ਵੱਲੋਂ ਸੱਦਾ ਸੀ, ਅੱਜ ਆਏ ਆ ਬਾਪੂ ਦੇ ਘਰੇ ਭਰਾ ਨੂੰ ਮਿਲਣ ਵਾਸਤੇ ਤੇ ਇਸ ਤੋਂ ਬਾਅਦ ਫਿਰ ਸ਼ੂਟ ਤੇ ਚੱਲਾਂਗੇ।
ਜੀ ਜੀ।
ਠੀਕ ਹੈ ਜੀ? ਜੀ ਜੀ।
ਹਾਂ
ਓਕੇ। ਦਾ ਮਾਹੌਲ ਹੈ, ਬਸ ਬਸ ਬਹਿ ਬਹਿ ਕੇ ਆ।
ਆਉਂਦੇ ਰੰਗ ਚ ਬੈਠੋ ਉਸਤਾਦ ਜੀ, ਆ ਜਾਓ। ਉਹਦੀ ਰਜ਼ਾ ਚ ਰਾਜ਼ੀ ਹਾਂ, ਜੈਸਾ ਵੀ ਹੈ। ਰੋਟੀ ਵਧੀਆ ਖਾਈ ਜਾਂਦੇ ਨਾ, ਬੜਾ ਸ਼ੁਕਰ ਮਾਲਕ ਦਾ।
ਹਾਂ ਬਿਲਕੁਲ, ਬਸ ਬਸ ਬਸ। ਸਕੂਨ ਕਿੱਥੇ ਹੈ?
ਹਾਂ
ਪਰਿਵਾਰ ਦੀ ਤੰਦਰੁਸਤੀ, ਤੰਦਰੁਸਤੀ ਤਾਂ ਹੈ ਉਤਲੇ ਦੀ ਮਿਹਰ ਹਨਾ, ਉਹਦੀ ਮਿਹਰ ਰਹੇ, ਤੰਦਰੁਸਤੀ ਰਹੇ, ਬੱਲੇ ਬੱਲੇ ਹੀ ਹੈ ਜ਼ਿੰਦਗੀ, ਜ਼ਿੰਦਗੀ ਜਿੰਦਾਬਾਦ ਫੇਰ ਹੈ।
ਹਾਂਜੀ ਹਾਂਜੀ ਹਾਂ ਬਿਲਕੁਲ ਜੀ ਜੀ ਜੀ। ਬੈਠੋ, ਮੈਂ ਆਵਾਜ਼ਾਂ ਲਿਆਉਣਾ, ਫਿਰ ਸੁਣਾਓ ਤੁਸੀਂ ਅੱਜ।
ਲਓ ਜੀ, ਇਹ ਹੈ ਆਪਣਾ ਘੈਂਟ ਬਾਈ ਸੁਖਬੀਰ ਸਿੰਘ ਸੁੱਖਾ,
ਸਤਿ ਸ਼੍ਰੀ ਅਕਾਲ ਬਾਈ ਜੀ। ਅੱਜ
ਮੇਰੇ ਪਿੰਡ ਤੋਂ, ਦਤਾਲ ਤੋਂ। ਅਸੀਂ ਇਕੱਠੇ ਪੜ੍ਹੇ ਵੀ ਆ, ਅਸੀਂ ਖੇਡੇ ਵੀ ਆ।
ਪਿਆਰ ਦਾ
ਅੱਜ ਬੜੇ ਟਾਈਮ ਬਾਅਦ ਇਕੱਠੇ ਸ਼ੂਟ ਵੀ ਕਰਨ ਚੱਲੇ ਆ।
ਸ਼ੂਟ ਕਰਨ ਚੱਲੇ ਆ।
ਆਪਣੇ ਗੀਤ ਦਾ ਸ਼ੂਟ ਸੀ ਅੱਜ, ਮੈਂ ਕਿਹਾ ਯਾਰ ਨੀਟੇ ਨੂੰ ਲੈ ਕੇ ਚੱਲਦੇ ਆ ਬਾਈ
ਹਾਂ, ਬਾਈ ਬਣ ਗਿਆ ਕਲਾਕਾਰ ਤੇ ਮੈਂ ਬਣ ਗਿਆ ਐਕਟਰ।
ਐਕਟਰ। ਤੇ ਹੁਣ ਅੱਜ ਦੇਖਦੇ ਆ ਕਲਾਕਾਰ ਤੇ ਐਕਟਰ ਇਕੱਠੇ ਹੋਇਆ ਭਰਾਵਾ।
ਮਿਲ ਕੇ ਕੀ ਰੰਗ ਲੱਗਦੇ ਨੇ।
ਆਸ ਕਰਦੇ ਆ ਤੁਸੀਂ ਦੇਖੋਗੇ, ਸਾਨੂੰ ਜ਼ਰੂਰ ਉਹ ਕਰੋਗੇ,
ਇਹ ਲਓ ਉਸਤਾਦ ਜੀ,
ਹਾਂ ਹਾਂ।
ਭਰਵਾਂ ਹੁੰਗਾਰਾ ਦੇਵੋਗੇ।
ਕਹਿੰਦਾ
ਦਿਓ ਮੰਜਾ।
ਲੈ ਬਾਈ ਜੀ ਵੀ ਇੱਧਰ ਲੱਗਦਾ ਵਾਜਾ ਵੂਜਾ ਲੈ ਆਏ ਨੇ,
ਸੰਗੀਤ ਦੇ ਤੋਂ ਨਾ ਦੋ ਹੋਈਆਂ,
ਹਾਂ ਬਾਈ ਮੰਗ- ਮੰਗਲ ਮੰਗੀ ਦੇ ਘਰੇ ਸੀਗੇ ਤੇ ਬਾਈ ਨੇ ਵਾਜਾ ਰੱਖਤਾ, ਕਹਿੰਦਾ ਵੀ ਚੱਲ ਥੋੜਾ ਜਿਹਾ ਸੁਣਾ ਦਿਓ ਕੁਝ।
ਕਹਿੰਦੇ ਨੇ ਵੀ ਥੋੜਾ ਬੜਾ। ਹਾਂ
ਵੈਸੇ ਤਾਂ ਸ਼ੂਟ ਤੋਂ ਲੇਟ ਹੋਏ, ਚੱਲ ਥੋੜਾ ਬਹੁਤਾ ਕਰਦੇ ਆ
ਹਾਂ
ਲੇਟ ਹੋ ਰਹੇ ਆਪਾਂ ਹੁਣ।
ਬਾਈ ਨਾਲ ਰੰਗਰੀਨ।
ਹਾਂ। ਬਾਕੀ ਬਾਈ ਜੀ ਵੀ, ਬਾਈ ਨੇ ਸੇਵਾ ਬਹੁਤ ਕੀਤੀ ਹੈ ਵਿਚਾਰੇ ਨੇ।
ਇਹਨਾਂ ਇਹਨਾਂ ਨੂੰ ਚਾਹ ਪੀ ਲੈਣਗੇ,
ਬਹੁਤ ਸੇਵਾ ਕੀਤੀ ਭਰਾ ਨੇ, ਵਧੀਆ ਇੱਜ਼ਤ ਕੀਤੀ ਹੈ।
ਹਾਂ, ਚਾਹ ਪਾਣੀ ਪਿਆਇਆ, ਇੱਜ਼ਤ ਕੀਤੀ ਹੈ ਤੇ ਇੱਥੇ ਆਏ ਸੀ।
ਹਾਂ, ਇਹ ਉਸਤਾਦ ਹਜਰਾਵਾਂ ਵਾਲੇ ਪੂਰਚੰਦ ਜੀ, ਉਹਨਾਂ ਦੇ ਬੇਟਾ ਜੀ,
ਇਹਨਾਂ ਨੂੰ ਚਾਹ ਪੀ ਲੈਣਗੇ ਨਾ। ਬਸ
ਹਾਂ
ਬੜੀਆਂ ਉਹਨਾਂ ਦੇ ਪੁਰਾਣੀਆਂ ਆਪਾਂ ਟੇਪਾਂ ਸੁਣਦੇ ਸੁਣ ਕੇ ਵੱਡੇ ਹੋਏ ਆ ਇਹਨਾਂ ਦੇ ਫਾਦਰ
ਆ ਚਾਦਰ ਦਿਓ ਇੱਕ।
ਟਾਈਮ ਘਟਦਾ ਜਾਂਦਾ,
ਸਾਹਿਬ ਨੂੰ, ਤੇ ਅੱਜ ਇਹ ਵੀ ਬਹੁਤ ਅੱਛਾ ਗਾਉਂਦਾ ਬਾਈ ਮੰਗੀ।
ਕੋਈ ਨਹੀਂ ਬਾਬਾ ਜੀ,
ਉਹਨਾਂ ਦੇ ਘਰੇ ਬੈਠੇ ਸੀਗੇ, ਸ਼ੂਟ
ਹਾਂ
ਕੰਮ ਜ਼ਿਆਦਾ ਹੈ ਉੱਥੇ,
ਆਏ ਸੀ, ਵਿਚਾਰੇ ਰੋਕ ਕੇ ਸਾਡਾ ਚਾਹ ਪਾਣੀ ਕੀਤਾ। ਤੇ ਬਹੁਤ ਬਹੁਤ
ਕੰਮ ਜ਼ਿਆਦਾ ਹੈ ਉੱਥੇ ਅੱਜ ਨਾ,
ਇੱਕ ਹੋਰ ਚਾਦਰ ਦੇ ਦਿਓ।
ਧੰਨਵਾਦ ਇਹਨਾਂ ਦਾ ਵੀ ਤੇ ਤੁਹਾਡਾ ਵੀ, ਤੁਸੀਂ ਜਿਹੜਾ ਦੁਆਵਾਂ ਕਰਦੇ ਹੋ ਭਰਾਵੋ ਸਾਡੇ ਲਈ।
ਕੰਮ ਖਿੱਚ ਕੇ ਨਿਬੇੜਨਾ ਪਊਗਾ।
ਕੋਈ ਨਹੀਂ, ਬਹੁਤ ਸਮਾਂ ਪਿਆ ਇੱਕ।
ਹਾਂ। ਬਾਕੀ ਦਿਖਾਉਂਦੇ ਆ ਜੀ ਤੁਹਾਨੂੰ ਅੱਗੇ।
ਹਾਂ, ਸ਼ੂਟ ਤੇ ਚੱਲ ਕੇ ਦਿਖਾਉਂਦੇ ਹਾਂ ਲੋਕੇਸ਼ਨ ਤੇ, ਤੇ ਕਰਦੇ ਹਾਂ ਸ਼ੂਟ।
ਹਾਂ ਠੀਕ ਹੈ।
ਇੱਧਰ ਆ ਜਾਓ ਜਾਂ ਤਾਂ ਫਿਰ ਇਸ ਤੇ।
ਬਾਈ ਸੁਖਬੀਰ ਸਿੰਘ ਨੂੰ
ਕੋਈ ਨਹੀਂ ਨਹੀਂ,
ਨਹੀਂ ਨਹੀਂ, ਵਜਾਓ ਤੁਸੀਂ ਬਾਬਾ ਜੀ।
ਕਹਿੰਦੇ ਨੇ ਵੀ ਕੋਈ ਨਾ ਕੋਈ ਸੁਣਾ ਕੇ ਜਾਓ। ਉਧਰ ਵੇਖ
ਨਹੀਂ ਨਹੀਂ ਜੀ, ਸਤਿ ਸ਼੍ਰੀ ਅਕਾਲ। ਬੈਠੋ ਬਾਬਾ ਜੀ, ਆ ਜਾਓ।
ਬਾਈ ਜੀ ਕਹਿੰਦੇ, ਤੇ ਸੁੱਖੇ ਨੇ ਵੀ ਵਾਜਾ ਵੂਜਾ ਰੱਖ ਲਿਆ ਅੱਗੇ, ਹੁਣ ਕੁਝ ਨਾ ਕੁਝ ਸੁਣਾਉਣਗੇ। ਤੇ ਉਸਤਾਦ ਰਮੇਟਿਆਂ,
ਨਹੀਂ ਨਹੀਂ, ਹਾਂਜੀ ਉਸਤਾਦ ਜੀ ਇੱਧਰ ਆ ਜਾਓ।
ਉਸਤਾਦ ਰਮੇਸ਼ ਬਰੇਟਿਆਂ ਵਾਲਾ ਨਾਲ ਲੱਖਾ ਬਾਈ, ਨਾਲ ਇਧਰ ਕੈਮਰਾਮੈਨ, ਤੇ
ਲੈ ਬਾਬੇ ਸੁਣਾ।
ਨਹੀਂ ਨਹੀਂ ਬਾਬਾ ਜੀ, ਸੁਣਾਓ ਤੁਸੀਂ।
ਸਾਰੇ ਬੈਠੇ ਹੋਏ ਨੇ।
ਮੈਂ ਤੇ ਭਰਾਵਾ ਵੱਡੇ ਕਲਾਕਾਰ ਘਰੇ ਆ ਕੇ, ਮੈਂ ਤੇ ਘਰੇ ਆ ਕੇ ਨਰਵਸ ਹੋ ਜਾਂਦਾ।
ਉਹ ਵੈਸੇ ਦਰਅਸਲ ਗਾਣਾ ਨਹੀਂ ਏਦਾਂ ਦਾ ਕੁਝ ਨਹੀਂ, ਕਿਸੇ ਨੂੰ ਵੱਧ ਆਉਂਦਾ, ਕਿਸੇ ਨੂੰ ਘੱਟ ਆਉਂਦਾ। ਅਸਲ ਉਸਤਾਦ ਜੀ ਨੇ ਕਿਹਾ ਸਕੂਨ ਹੈ ਨਾ ਜਿਹੜੀ ਗੱਲ ਆ। ਜਿੰਨਾ ਸਕੂਨ ਆ। ਹਾਂ, ਉਹ ਗੱਲ। ਪਿਆਰ ਦੀ ਹਾਜ਼ਰੀ।
ਉਹ ਕਿਸੇ ਚਿੜੀ ਦੇ ਬਣੇ ਮੈਂ ਕਿਸੇ ਚਿਰ ਦੇ ਬਣੇ ਮਕਾਨ ਕਿਉਂ ਦਿਲ ਤੋਂ ਲੈਂਦੀ ਜਾਨੀ ਏ, ਹੌਲੀ ਹੌਲੀ ਹੁਣ ਤਾਂ ਮਨ ਤੋਂ ਲੈਂਦੀ ਜਾਨੀ ਐ, ਜਾਨੀ ਜਾ ਹੌਲੀ ਹੌਲੀ ਹੁਣ ਤਾਂ ਮਨ ਤੋਂ ਲੈਂਦੀ ਜਾਨੀ ਐ।
ਕੀ ਬਾਤ ਹੈ।
ਅਸੀਂ ਜਿਹੜੇ ਰਾਹ ਤੋਂ ਰੋਕਦੇ ਸੀ ਤੂੰ ਰੁਕੀ ਨਾ ਬੇਕਦਰੇ,
ਹੂੰ
ਤੈਨੂੰ ਸੱਚ ਦੇ ਅੱਗੇ ਝੁਕਾਉਂਦੇ ਸੀ ਤੂੰ ਝੁਕੀ ਨਾ ਬੇਕਦਰੇ,
ਹੂੰ
ਸੱਚ ਦੇ ਅੱਗੇ ਝੁਕਾਉਂਦੇ ਸੀ ਤੂੰ ਝੁਕੀ ਨਾ ਬੇਕਦਰੇ। ਕਿਸੇ ਡੁੱਬਦੀ ਬੇੜੀ ਵਾਂਗ,
ਆ ਜਾਓ ਭੈਣ ਜੀ, ਆ ਜਾਓ ਭੈਣ ਜੀ।
ਹਾਏ ਡੁੱਬਦੀ ਬੇੜੀ ਵਾਂਗ ਪਾਣੀ ਵਿੱਚ ਬਹਿੰਦੀ ਜਾਨੀ ਐ, ਹੌਲੀ ਹੌਲੀ ਹੁਣ ਤਾਂ ਮਨ ਤੋਂ ਲੈਂਦੀ ਜਾਨੀ ਐ, ਜਾਨੀ ਜਾ ਹੌਲੀ ਹੌਲੀ ਹੁਣ ਤਾਂ ਮਨ ਤੋਂ ਲੈਂਦੀ ਜਾਨੀ ਐ।
ਕੀ ਬਾਤ ਹੈ, ਵਾਹ ਵਾਹ, ਕੀ ਬਾਤ ਹੈ, ਬਹੁਤ ਸ਼ਾਨਦਾਰ, ਬਹੁਤ।
ਥੋੜਾ ਇੱਕ ਤੂੰ ਵੀ ਸੁਣਾ ਦੇ।
ਸੁਣਾਓ
ਨਹੀਂ ਨਹੀਂ, ਉਸਤਾਦ ਜੀ ਸੁਣਾਉਣਗੇ। ਨਹੀਂ ਨਹੀਂ, ਮੈਂ ਨਹੀਂ ਸੁਣਾਉਣਾ, ਮੈਨੂੰ ਆਉਂਦਾ ਹੀ ਨਹੀਂ।
ਨਾ, ਮੈਂ ਤਾਂ ਮੈਂ ਤਾਂ ਗੱਲਾਂ ਹੀ ਸੁਣਾਉਂਦਾ ਹੁੰਦਾ, ਮੈਂ ਤਾਂ ਗੱਲਾਂ ਸੁਣਾਉਣ ਵਾਲਾ ਹੀ ਆ।
ਉਸਤਾਦ ਜੀ ਸੁਣਾਉਣਗੇ। ਸੁਣ ਸੁਣ ਮੰਗੀ ਵੀਰੇ ਮੇਰੀ ਗੱਲ ਸੁਣੋ ਉਸਤਾਦ ਜੀ।
ਨਹੀਂ ਨਹੀਂ, ਸੁਣਾਓ ਕੋਈ
ਕਹਿ
ਨਾ ਨਾ ਉਹੀ ਲਾਈਨ ਸੁਣਾਓ, ਪਤਾ ਕਿਹੜੀ ਕਿਹੜੀ?
ਹਾਂ
ਸਾਡੀ ਮੈਡਮ ਕਹਿੰਦੀ ਕਹਿੰਦੀ ਉਸਤਾਦ ਜੀ ਜਿੱਦੇ ਤੁਹਾਡੀ ਮਰੋਗੇ ਨਾ ਮੈਂ ਤੁਹਾਡੇ ਤੋਂ ਗਾਣਾ ਲੱਗੂਗਾ ਕਿਹੜਾ ਉਸਤਾਦ ਸੁਣਾਓ ਫਿਰ।
ਹਾਂ,
ਤੁਹਾਡੇ ਜਨਾਜ਼ੇ ਤੇ ਲੱਗੂਗਾ ਗਾਣਾ ਕਿ ਰਮੇਸ਼ ਬਰੇਟਿਆਂ ਵਾਲਾ ਸਾਰੀ ਜ਼ਿੰਦਗੀ ਭੁੱਲਦਾ ਨਹੀਂ।
ਨਾ ਨਾ
ਮੈਂ ਵੀ ਆਹੀ ਗਾਉਂਦਾ ਫਿਰਦਾ ਕਰਦਾ ਹੁਣ।
ਸੁਣਾ ਸੁਣਾ ਮੰਗੀ,
ਆਓ ਸੁਣਾਓ,
ਲਓ ਬਾਈ ਜੀ
ਸੁਣਾ ਤੁਸੀਂ
ਸੁਣਾਓ ਸੁਣਾਓ।
ਹੁਣ ਉਸਤਾਦ ਨੂੰ ਕਹਿੰਦੇ ਨੇ ਤੁਸੀਂ ਵੀ ਕੁਛ ਨਾ ਕੁਛ
ਆ ਜਾਓ।
ਮੈਂ ਤਾਂ ਗੱਲਾਂ ਸੁਣਾਉਣ ਵਾਲਾ, ਤੁਹਾਨੂੰ ਪਤਾ ਤਾਂ ਹੈ।
ਸੁਣਾਓ, ਹਾਂ, ਤੇ ਉਸਤਾਦ ਜੀ ਕਹਿੰਦੇ ਮੈਂ ਤਾਂ ਗੱਲਾਂ ਹੀ ਸੁਣਾਉਣ ਵਾਲਾ।
ਮੈਂ ਵੀ ਆਈ ਨਾ ਗੁੜਗੁੜ ਫਿਰਦਾ ਜਦ ਤੱਕ ਤੁਹਾਡੀ ਕਾਲ ਆਈ ਹੈ।
ਉਹੀ ਚੇਤੇ ਆ ਗਿਆ ਦਿਮਾਗ
ਮੈਂ ਤੁਹਾਨੂੰ ਜੇ ਕਹਿੰਦੇ ਮੈਂ ਕਾਪੀ ਲਿਆ ਕੇ ਦਿਖਾਉਣਾ, ਮੇਰੀ ਕਾਪੀ 'ਚ ਅੱਜ ਵੀ ਲਿਖਿਆ ਹੋਇਆ ਵਾ। ਡੈਡੀ ਨਾਲ ਲਿਖਵਾ ਰੱਖਿਆ ਸੀਗਾ, ਅਸੀਂ ਜਾਂਦੇ ਸੀ।
ਹਾਂ, ਸਮੇਂ ਦੀ ਗੱਲ ਦੇਖ ਲੈ, ਕਿੰਨੇ ਸਾਲ ਹੋ ਗਏ ਜਦੋਂ ਡੈਡੀ ਜਾਉਂਦੇ ਹੁੰਦੇ ਉਦੋਂ ਆਏ ਸੀ ਇੱਥੇ।
ਹਾਂ, ਇਹ ਪਾਪਾ ਨੇ ਮੈਨੂੰ ਲਿਖਵਾਇਆ ਸੀ ਤੁਹਾਡਾ ਗਾਣਾ, ਹੁਣ ਵੀ ਲਿਖਿਆ ਹੋਇਆ।
ਯਾਰ ਉਹਨਾਂ ਤੋਂ ਤਾਂ ਕਹਿਣਾ ਹੀ ਕੀ ਆ ਤੇਰੇ ਨਿੱਕੇ ਜਿਹੇ ਸਟੇਜ ਤੇ ਝਲਕਦਾ।
ਹਾਂ,
ਚੱਲ ਖਾਣ ਚੱਲ ਖਾਣ
ਜੋ ਹਵਣਾ ਦੀ ਅੱਗ ਨੂੰ, ਜੋ ਹਵਣਾ ਦੀ ਅਗਨੀ ਨੂੰ ਅੱਗ ਵਾਂਗੂ ਸੇਕੇ, ਮੱਥੇ ਟਿਕਾਵੇ ਖੁਦ ਕਦੇ ਨਾ ਟੇਕੇ। ਜੋ ਸੁਬਹਾਂ ਨੂੰ ਮੰਦਰ ਤੇ ਸ਼ਾਮਾਂ ਨੂੰ ਠੇਕੇ, ਸ਼ਰਾਬੀ ਹੋਵੇਗਾ
ਜੈ
ਵੇ ਪੁਜਾਰੀ ਨਹੀਂ ਹੋਣਾ। ਨਾ ਵੇ ਸੱਜਣਾ ਨਾ
ਕਿਉਂ
ਕਿਉਂ ਹੋਰ ਇਹ ਗੱਲਾਂ ਕਰ ਕਰਕੇ ਮੇਰਾ
ਕਰ ਕਰਕੇ ਮੇਰਾ ਖੂਨ ਮਚਾਉਂਦਾ ਤੂੰ।
ਦਿਲ ਦਿਲ ਪੁੱਛਿਆ ਲੋਹੜੀ ਦਾ,
ਪੁੱਛਿਆ ਲੋਹੜੀ ਦਾ
ਵੇ ਮੈਂ ਕਿੱਦਾਂ ਹੱਸਦੀ ਆਂ,
ਆਕਾਰ ਵੇਖ ਕੇ ਤੇ ਆਕਾਰ ਦੇਖ ਕੇ ਕਹਿਤਾ ਕਿ ਮੈਂ ਸੌਖੀ
ਵਸਦੀ ਆਂ, ਸੌਖੀ ਵਸਦੀ ਆਂ।
ਸੌਖੀ ਵਸਦੀ ਆ।
ਸੱਸ ਸਹੁਰਾ ਨਣਦਾਂ ਤੋਂ ਵੇ ਮੈਨੂੰ ਮਿਲਦਾ ਪਿਆਰ ਬਥੇਰਾ, ਮਾਹੀ ਮਿਲ ਸ਼ਰਾਬੀ ਗਿਆ ਤਾਈਓ ਭੁੱਲਦਾ ਨੀ ਚੇਤਾ ਤੇਰਾ।
ਪਿਆਰ ਬਥੇਰਾ ਨਾਲ ਰਬੀ ਗਿਆ ਤਾਂ ਵੀ ਭੁੱਲਦਾ ਚੇਤਾ
ਮੈਂ ਫੋੜਾ ਖੂਣੀ ਦਾ, ਓ ਫੋੜਾ ਖੂਣੀ ਦਾ, ਵੇ ਦਿਨ ਰਾਤੀ ਰਸਦੀਆਂ
ਕੁੜੀ ਦਾ ਦੱਸਦਿਆਂ ਗਹਿਣੇ ਦੇਖ ਕੇ ਤੇ ਆਕਾਰ ਦੇਖ ਕੇ ਕਹਿਤਾ ਕਿ ਮੈਂ ਸੌਖੀ ਵਸਦੀ ਆ, ਸੌਖੀ ਵਸਦੀ ਆ।
ਵਸਦੀ। ਰਮੇਸ਼ ਬਰੇਟਿਆਂ ਵਾਲਾ ਨਿਕਲੀ ਮਾੜੀ ਕਿਸਮਤ ਮੇਰੀ,
ਕਿਸਮਤ ਮੇਰੀ ਮਾਹੀ ਨਾਲ ਨਹੀਂ ਆਉਂਦਾ ਤੀਜੀ ਪਿੰਡ ਪੇਕਿਆਂ ਦੇ ਫੇਰੀ।
ਮਾਹੀ ਨਾਲ
ਅਜਿਓ ਕਿਆ ਦੇ ਫੇਰੀ।
ਵੇ ਤੀਜੀ ਪਿੰਡ ਪੇਕਿਆਂ ਦੇ ਫੇਰੀ। ਅਗਲੀ ਲਾਈਨ ਸੀ,
ਸਾਰੇ ਜੱਗ ਤੋਂ ਪਰਦਾ ਹੈ।
ਸਾਰੇ ਜਗਤ
ਸਾਰੇ ਜੱਗ ਤੋਂ ਪਰਦਾ ਵੇ, ਜੱਗ ਤੋਂ
ਪਰਦਾ ਵੇ ਬਸ ਇੱਕ ਤੈਨੂੰ ਦੱਸ ਦਿਆਂ, ਗਹਿਣੇ ਦੇਖ ਕੇ ਤੇ ਆਕਾਰ ਦੇਖ ਕੇ ਕਹਿਤਾ ਕਿ ਮੈਂ ਸੌਖੀ ਵਸਦੀ ਆ,
ਆਕਾਰ ਵੇ ਵਸਦੀ।
ਸੌਖੀ ਵਸਦੀ ਆ
ਹਾਂ।
ਜੀ। ਨਾ ਗਿਆ ਛੋਟੇ ਭਰਾ
ਬਹੁਤ ਅੱਛੇ, ਬਹੁਤ
ਲਓ ਜੀ, ਬਾਈ ਨੇ Song ਸੁਣਾਇਆ ਲਾਹ ਵੀਰੇ ਦਾ,
ਸਾਹਮਣੇ ਸਭ ਤੇ ਸਾਡਾ ਘਰ ਵਾ, ਜਦੋਂ
ਮੈਂ ਇਸੇ ਕਰਕੇ
ਵੇ ਮੈਂ ਸੌਖੀ
ਮਰਜ਼ੀ ਜੀ
ਯਾਦ ਕੀਤਾ ਸੀ, ਮਾਂ
ਵਸਦੀ ਆਂ,
ਆਇਆਂ ਨੂੰ, ਹਨਾ।
ਚੱਲੇ ਆ ਮਾਂ ਉਸ
ਸਿਰਾ ਲਾਤਾ ਬਈ ਬਾਈ ਨੇ।
ਹਾਂਜੀ
ਇਲਾਕੇ 'ਚ।
ਬਹੁਤ ਵਧੀਆ ਪ੍ਰਮਾਤਮਾ ਨੇ ਆਵਾਜ਼ ਦਿੱਤੀ ਹੈ ਤੇ ਕਲਾਕਾਰੀ ਵੀ ਬਹੁਤ ਵਧੀਆ ਹੈ।
ਕੋਈ ਨਹੀਂ, ਹੁਣ ਜਦੋਂ ਵੈਸੇ ਨਾ ਪਾਤੜਾਂ ਬੱਸ ਸਟੈਂਡ ਮਿਊਜ਼ਿਕ ਸਟੂਡੀਓ ਵੀ ਲਾਇਆ ਹੋਇਆ ਮੈਂ,
ਸਟੂਡੀਓ ਲੈ ਹੈ ਨਾ ਬਹੁਤ
ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ।
ਹਾਂ, ਮੈਂ ਵੀ ਕਾਫੀ ਮਣੀ ਸਾਹਿਬ ਕਰਿਆ, ਹੋਰ ਕਾਫੀ ਬਾਸ ਬਾਈ ਉੱਥੇ ਹੀ ਕਰ ਰਿਹਾ ਸਾਰੇ।
ਹਾਂਜੀ।